ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਜੀ ਕਾਟਨ ਦੇ ਸੂਟ, ਬਹੁਤ ਸੋਹਣੇ ਬਹੁਤ ਸੋਹਣੇ ਸੋਹਣੇ ਕਲਰ ਆਏ ਆ ਵੀ ਸੂਟਾਂ ਦੇ ਵਿੱਚ ਤੇ ਬਹੁਤ ਸੋਹਣੇ ਡਿਜ਼ਾਈਨ ਆਏ ਆ। ਆ ਦੇਖੋ ਜੀ, ਇਹਨਾਂ ਨਾਲ ਹੈ ਜੀ ਸੈਲਫ ਪ੍ਰਿੰਟ ਸਲਵਾਰਾਂ, ਇਹਨਾਂ ਨਾਲ ਹੈ ਜੀ ਸੈਲਫ ਪ੍ਰਿੰਟ ਸਲਵਾਰਾਂ। ਇਹਨਾਂ ਨਾਲ ਦੇ ਆਪਣੇ ਬਹੁਤ ਸੂਟ ਵਿਕ ਚੁੱਕੇ, ਬਾਕੀ ਜਿਹੜੇ ਜਿਹੜੇ ਕੋਈ ਬਚਦੇ ਉਹਨਾਂ ਦੀ ਮੈਂ ਵੀਡੀਓ ਪਾਉਣੀ ਆ, ਕਿਉਂਕਿ ਬਈ ਵੀਡੀਓ ਪਾਉਣ ਦਾ ਮੇਰਾ ਟਾਈਮ ਨਹੀਂ ਲੱਗਦਾ, ਨਹੀਂ ਤਾਂ ਅਗਲਾ ਇਕੱਠੀਆਂ ਵੀਡੀਓ ਬਣਾ ਕੇ ਰੱਖ ਲੇ, ਨਹੀਂ ਟਾਈਮ ਲੱਗਦਾ। ਦੇਖੋ ਜੀ ਪ੍ਰਿੰਟ ਕਲਰ ਕਿੱਡਾ ਸੋਹਣਾ, ਬਹੁਤ ਵਧੀਆ ਸੌਫਟ ਕੱਪੜਾ ਵੀ, ਬਹੁਤ ਹੀ ਜ਼ਿਆਦਾ ਨਾਰਮਲ ਕੱਪੜਾ ਹੈ। ਪ੍ਰਾਈਜ਼ ਹੈ ਜੀ ਇਹਦਾ ਅੱਠ ਸੌ, ਇਹਦਾ ਪ੍ਰਾਈਜ਼ ਹੈ ਜੀ ਅੱਠ ਸੌ। ਆ ਦੇਖੋ ਜੀ, ਇਹਦੇ ਵਿੱਚ ਇੱਕ ਆਹ ਕਲਰ ਆਇਆ, ਇਹਦੇ ਨਾਲ ਵੀ ਬਈ ਸੈਲਫ ਪ੍ਰਿੰਟ ਸਲਵਾਰ ਹੈ।
ਮਾਸੀ ਬਾਹਾਂ ਮਿਲ ਜਾਣਗੀਆਂ ਕੈਂਟਾਂ ਦੀਆਂ।
ਇੱਕ ਮਿੰਟ, ਪਤਲੀਆਂ ਕਿ ਦੂਜੀਆਂ?
ਵਧੀਆ ਜਦੋਂ ਮਾਸੀ ਵੀ ਕਾਟਨ ਜੇ ਨਾ
ਫਿਰ ਆਈ
ਬਾਹਲੀਆਂ ਮੋਟੀਆਂ ਵੀ ਨਾ।
ਆਹ ਨਹੀਂ ਬਾਹਰ ਦਾ ਪੁੱਤ, ਫਿਰ
ਨਹੀਂ ਆਂਟੀ, ਪਤਲੀਆਂ ਦੇ ਦੋ ਫਿਰ, ਤਾਂ ਬਾਹਲੀਆਂ ਮੋਟੀਆਂ ਨਹੀਂ।
ਮੈਨੂੰ ਲੱਗੀ ਸ਼ਾਇਦ ਉਹ ਹੋਣਗੀਆਂ ਹੀ ਆ। ਮੇਰਾ ਫੋਨ ਨਾ ਲਵੇ ਉੱਧਰ। ਹੋਰ ਹੈ ਨਹੀਂ ਮੰਗਵਾ ਦੇ। ਮੋਟੀਆਂ ਤਾਂ ਸਾਰੀਆਂ ਹੀ ਸਾਰੇ ਲਈ ਜਾਂਦੇ ਆ ਦੂਜੀ ਉਹ, ਬਾਕੀ ਤੁਹਾਡੀ ਇੱਛਾ।
ਉਹ ਇੱਥੇ ਪਈ ਹੁੰਦੀ ਆਂਟੀ, ਉਹ ਲੈਣੀ ਸੀ।
ਪਤਾ ਮੋਟੀਆਂ ਤਾਂ ਕਹਿੰਦਾ ਮੈਂ
ਕੱਲ੍ਹ ਨੂੰ ਮੰਗਵਾ ਦਾਂਗਾ ਫਿਰ ਆਂਟੀ ਉਹ।
ਹਾਂ ਮੰਗਵਾ ਦਾ, ਮੰਗਵਾ ਜ਼ਰੂਰ ਦੂੰ ਬੇਟਾ, ਹੋ ਸਕਦਾ ਕਿਤੇ ਪਈਆਂ ਹੋਣ। ਤੂੰ ਫਿਰ ਜਦੋਂ ਆਉਂਦਾ ਵਾਪਸ ਆਇਆ ਨਾ ਸਕੂਲੋਂ, ਉਦੋਂ ਦੇਖ ਕੇ ਰੱਖੂ ਚੰਗਾ। ਗਾਹਕਾਂ ਦਾ ਟਾਈਮ ਹੋ ਗਿਆ ਭਾਈ ਮੇਰਿਆਂ ਦਾ, ਬਸ ਵੀਡੀਓ ਮੇਰੇ ਤੋਂ ਸ਼ੂਟ ਨਹੀਂ ਹੋਈ। ਆਹ ਦੇਖੋ ਜੀ, ਆਹ ਬਾਟਮ ਹੈ ਜੀ, ਸੈਲਫ ਪ੍ਰਿੰਟ ਸਲਵਾਰ ਹੈ। ਕਲਰ ਦੇਖੋ ਜੀ ਸੂਟਾਂ ਦਾ। ਇਹਨਾਂ ਦਾ ਪ੍ਰਾਈਜ਼ ਜੀ ਸਾਢੇ ਅੱਠ ਸੌ ਆ, ਸੌਰੀ ਅੱਠ ਅੱਠ ਸੌ ਇਹਨਾਂ ਦਾ ਪ੍ਰਾਈਜ਼ ਹੈ। ਕਲਰ ਦੇਖੋ ਜੀ ਤੁਸੀਂ ਸੂਟਾਂ ਦਾ। ਇੱਕ ਆ ਆ ਗਏ ਜੀ, ਉਹ ਮੈਚਿੰਗ ਸੀਗੇ ਤੇ ਇਹ ਜੀ ਆ ਗਏ ਆਲ ਓਵਰ। ਇਹਨਾਂ ਦੇ ਰੇਟ ਦਾ ਵੀ ਫਰਕ ਆ, ਇਹਨਾਂ ਦੇ ਰੇਟ ਦਾ ਵੀ ਫਰਕ ਆ। ਉਹਦਾ ਰੇਟ ਹੈ ਜੀ ਅੱਠ ਸੌ, ਇਹਦਾ ਰੇਟ ਹੈ ਸਾਢੇ ਸੱਤ ਸੌ। ਦੇਖੋ ਜੀ ਕਲਰ ਦੇਖੋ ਕਿੱਡੇ ਸੋਹਣੇ ਆ, ਕਲਰ ਦੇਖੋ ਜੀ ਕਿੱਡੇ ਸੋਹਣੇ ਸੋਹਣੇ ਸੂਟਾਂ ਦੇ। ਇਹ ਇਹ ਆਲ ਓਵਰ ਸੂਟ ਹੈ ਬਈ, ਬਹੁਤ ਵਧੀਆ ਕੱਪੜਾ ਹੈ, ਵਧੀਆ ਪੂਰਾ ਸਿਰਾ ਕੱਪੜਾ ਹੈ ਬਈ, ਪੂਰਾ ਸਿਰਾ। ਮਤਲਬ ਜਿਵੇਂ ਅੱਗੇ ਆਉਂਦਾ ਹੁੰਦਾ ਸੀਗਾ ਕਾਟਨ ਦੇ ਵਿੱਚ ਸੂਤੀ ਕੱਪੜਾ, ਉਹਦਾ ਕਲਰ ਵੀ ਨਿਕਲ ਜਾਂਦਾ ਸੀ, ਕੱਪੜਾ ਵੀ ਸੁੰਗੜਦਾ ਸੀ। ਇਹਦਾ ਨਾ ਹੀ ਤਾਂ ਬਈ ਕਲਰ ਨਿਕਲੇ, ਮਹਿੰਗਾ ਤਾਂ ਜ਼ਰੂਰ ਹੈ ਤੇ ਪਰ ਚੀਜ਼ ਬਹੁਤ ਵੱਡੀ ਹੈ, ਨਾ ਹੀ ਤਾਂ ਇਹਦਾ ਕਲਰ ਨਿਕਲੇ ਤੇ ਨਾ ਹੀ ਜੀ ਇਹ ਸੁੰਗੜੇ ਚੜੇ, ਬਹੁਤ ਵਧੀਆ ਸੌਫਟ ਚੀਜ਼ ਆ। ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ। ਹੁਣ ਬਈ ਲਾਈਟ ਜੇ ਕਲਰ ਹੀ ਬਹੁਤ ਜ਼ਿਆਦਾ ਆਉਂਦੇ ਆ ਸੂਟਾਂ ਦੇ, ਅੱਗੇ ਗੂੜੇ ਚੱਲਦੇ ਸੀ, ਹੁਣ ਲਾਈਟ ਕਲਰ ਹੀ ਬਹੁਤ ਸੋਹਣੇ ਸੋਹਣੇ ਸੂਟਾਂ ਦੇ ਕਲਰ ਆਉਂਦੇ ਆ, ਬਹੁਤ ਹੀ ਜ਼ਿਆਦਾ ਸੋਹਣੇ। ਵਿੱਚ ਇੰਨੇ ਸੂਟ ਮੇਰੇ ਕੋਲੋਂ ਟੱਪ ਵੀ ਜਾਂਦੇ ਆ ਜਿਹੜੇ ਮੈਂ ਨਹੀਂ ਵੀ ਦਿਖਾ ਸਕਦੀ ਕਿਉਂਕਿ ਮੇਰਾ ਟਾਈਮ ਨਹੀਂ ਲੱਗਦਾ। ਆਹ ਦੇਖੋ, ਦੇਖੋ ਜੀ ਕਿੰਨਾ ਪਿਆਰਾ ਕਲਰ ਹੈ।
ਦੇਖੋ ਜੀ ਕਿੰਨਾ ਪਿਆਰਾ ਕਲਰ ਹੈ। ਇਹਦਾ ਪ੍ਰਾਈਜ਼ ਹੈ ਜੀ ਅੱਠ ਸੌ। ਦੋ ਸੂਟਾਂ ਦਾ ਪ੍ਰਾਈਜ਼ ਹੈ ਜੀ ਅੱਠ ਅੱਠ ਸੌ ਤੇ ਦੋ ਸੂਟਾਂ ਦਾ ਪ੍ਰਾਈਜ਼ ਹੈ ਜੀ ਸਾਢੇ ਸੱਤ ਸੌ। ਕਲਰ ਡਿਜ਼ਾਈਨ ਦੇਖੋ ਜੀ, ਜਮਾ ਬਿਲਕੁਲ ਸਿਰਾ ਹੀ ਹੈ ਸੂਟਾਂ ਦਾ। ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਣ, ਚਾਹੀਦੇ ਹੋਣ, ਤਾਂ ਜ਼ਰੂਰ ਤੁਸੀਂ ਆਪਦੀ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਸੂਟ ਤਾਂ ਆਪਣੇ ਕੋਲੇ ਬਥੇਰੇ ਪਏ ਆ ਬਈ, ਚਲੋ ਹਨਾ ਜਿਹੜੇ ਰਹਿ ਜਾਂਦੇ ਉਹਨਾਂ ਦੀ ਮੈਂ ਵੀਡੀਓ ਪਾ ਦਿੰਦੀ, ਵਿੱਚ ਵਿਕ ਵੀ ਬਥੇਰੇ ਜਾਂਦੇ ਆ, ਵਿਕੀ ਜਾਂਦੇ ਆ ਵਾਧੂ ਬਈ। ਤੇ ਕੋਈ ਪਸੰਦ ਹੋਵੇ, ਕਿਸੇ ਨੇ ਮੰਗਵਾਉਣੇ ਹੋਣ ਤਾਂ ਬਈ ਪ੍ਰਾਈਜ਼ ਵੀ ਘੱਟ ਕੀਤਾ ਜਾਂਦਾ, ਤਾਂ ਜ਼ਰੂਰ ਪਲੀਜ਼ ਤੁਸੀਂ ਮੰਗਵਾ ਕੇ ਦੇਖੋ ਇੱਕ ਵਾਰ ਜ਼ਰੂਰ। ਮੇਰਾ ਕੱਪੜਾ ਬਹੁਤ ਵਧੀਆ, ਸਿਰਾ ਹੀ ਕੱਪੜਾ ਹੁੰਦਾ, ਘੱਟ ਤੋਂ ਘੱਟ ਰੇਟ ਬਾਈ ਤੇ ਵਧੀਆ ਤੋਂ ਵਧੀਆ ਚੀਜ਼। ਕੱਲ੍ਹ ਜਿਹੜੇ ਆਪਾਂ ਸੂਟ ਭੇਜੇ ਆ ਬਹੁਤ ਪਸੰਦ ਆਏ ਦੀਦੀ ਨੂੰ, ਬਹੁਤ ਸੋਹਣੇ ਸੀਗੇ। ਤੇ ਠੀਕ ਹੈ ਜੀ, ਆਪਾਂ ਹੁਣ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਮੇਰੀ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਈ, ਕਿਉਂਕਿ ਮੈਨੂੰ ਭੈਣ ਭਰਾਵਾਂ ਦੀ ਹੈਲਪ ਦੀ ਲੋੜ ਹੈ। ਤੇ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਸੋਹਣੇ ਸੋਹਣੇ ਕਮੈਂਟ ਕਰਨੇ ਤਾਂ ਕਿ ਮੈਨੂੰ ਪੜ੍ਹ ਕੇ ਵਧੀਆ ਖੁਸ਼ੀ ਹੋਵੇ। ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਪਲੀਜ਼ ਮੇਰੀ ਲਾਈਵ ਹੁੰਦੀ ਹੈ ਜੀ ਬਾਰਾਂ ਤੋਂ ਦੋ ਤੱਕ। ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਜ਼ ਦੇਖਦੇ ਆ, ਪਲੀਜ਼ ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਮੇਰੀ ਲਾਈਵ ਹੈ ਜੀ ਬਾਰਾਂ ਤੋਂ ਦੋ ਤੱਕ। ਤੇ ਧੰਨਵਾਦ ਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਗਲਤੀ ਹੋਈ ਮਾਫ ਕਰਨਾ, ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਜੇ ਮੇਰੀ ਕਿਸੇ ਭੈਣ ਨੂੰ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ ਕਿਸੇ ਵੀ ਚੀਜ਼ ਦੀ, ਤਾਂ ਜ਼ਰੂਰ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਹੁੰਦਾ ਜੀ। ਓਕੇ ਜੀ, ਬਾਏ ਬਾਏ, ਆਪਾਂ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਦੇਖੋ ਜੀ ਕਿੰਨੇ ਸੋਹਣੇ ਕਲਰ ਨੇ, ਬਹੁਤ ਹੀ ਜ਼ਿਆਦਾ ਲਾ ਲਾਜਵਾਬ ਸੂਟ ਨੇ। ਭੈਣਾਂ ਦੇ ਕਮੈਂਟ ਆਉਂਦੇ ਹੁੰਦੇ, ਬਹੁਤ ਸੋਹਣੇ ਸੂਟ ਹੈ। ਸੂਟ ਦੇਖੋ ਜੀ ਕਿੰਨੇ ਸੋਹਣੇ ਆ।